ਇਸ ਤਰ੍ਹਾਂ ਦੀਨ ਦੁਨੀਆ ਦੀ ਕਾਰ ਕਰਦਿਆਂ ਹੋਇਆਂ ਨਾ ਇੱਕ ਦਿਨ ਭਾਈ ਜੋਧ ਸਿੰਘ ਜੀ ਨੂੰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜੀ ਨੇ, ਜੋ ਕਿ ਹਰ ਰੋਜ਼ ਧਿਆਨ ਵਿੱਚ ਕਈ ਕਈ ਘੰਟੇ ਅਡੋਲ ਮਗਨ ਬੈਠੇ ਰਹਿੰਦੇ ਤੇ ਚਿਹਰੇ ਉੱਤੇ ਇੱਕ ਖਾਸ ਤਰ੍ਹਾਂ ਦਾ ਖਿੜਾਓ ਹੁੰਦਾ, ਮਹਾਂਪੁਰਖਾਂ ਨੇ ਪੁੱਛਿਆ, ਬਾਬਾ ਜੀ, ਆਪ ਜੀ ਇੰਨਾ ਚਿਰ ਕਿੱਥੇ ਜਾਂਦੇ ਹੋ? ਆਪ ਜੀ ਅੱਖਾਂ ਨੂੰ ਮੁੰਦ ਕੇ, ਅੱਖਾਂ ਮੀਚ ਕੇ ਚੌਂਕੜਾ ਲਾ ਕੇ ਬਹਿ ਜਾਂਦੇ ਹੋ ਤੇ ਇਉਂ ਲੱਗਦਾ ਵੀ ਇੱਥੇ ਤੁਸੀਂ ਹੁੰਦੇ ਹੀ ਨਹੀਂ, ਤੁਸੀਂ ਕਿੱਥੇ ਜਾਂਦੇ ਹੋ ਭਲਾਂ ਦੀ? ਤਾਂ ਭਾਈ ਜੋਧ ਸਿੰਘ ਜੀ ਨੇ ਉੱਤਰ ਦਿੱਤਾ ਕਿ ਅਸੀਂ ਆਪਦੇ ਦੇਸ਼ ਜਾਂਦੇ ਹਾਂ। ਆਪਣਾ ਦੇਸ਼ ਕਿਹੜਾ ਜੀ? ਤਾਂ ਦੱਸਿਆ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤਿਹ ਠਾਉ, ਨਾ ਤਸਵੀਰ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੋਹਿ ਖੂਬ ਬਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ। ਫਿਰ ਸੰਤ ਜੀ ਮਹਾਰਾਜ ਨੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਬਾਬਾ ਜੀ ਦਾਸ ਤੇ ਵੀ ਕਿਰਪਾ ਕਰੋ ਫਿਰ, ਤੇ ਉਹ ਜਿਹੜਾ ਨਿਰੰਕਾਰ ਦਾ ਦੇਸ਼ ਆ ਜਿਹਦੀ ਤੁਸੀਂ ਗੱਲ ਕਰਦੇ ਹੋ, ਉੱਥੇ ਜਾਣ ਦੀ ਪੂਰੀ ਪੂਰੀ ਜੁਗਤ ਦੱਸੋ ਫਿਰ ਮੈਨੂੰ ਵੀ। ਬਾਬਾ ਜੀ ਨੇ ਫਿਰ ਜੋ ਮਹਾਂਪੁਰਖਾਂ ਜੀ ਦੀ ਸੇਵਾ ਤੋਂ ਬੜੇ ਖੁਸ਼ ਸੀ, ਪ੍ਰਸੰਨ ਹੋ ਕੇ, ਖੁਸ਼ ਹੋ ਕੇ, ਕਿਉਂਕਿ ਇਸ ਸਮੇਂ ਦੇ ਉਹ ਤਾਂ ਉਡੀਕ ਹੀ ਕਰ ਰਹੇ ਸੀ ਕਦੋਂ ਮਹਾਂਪੁਰਖ ਆ ਕੇ। ਕੋਈ ਗਾਹਕੀ ਜਦੋਂ ਮਿਲ ਜਾਂਦਾ ਨਾ, ਗਾਹਕ ਨੂੰ ਹੀ ਕੋਈ ਨਾ ਕੋਈ ਵਸਤੂ ਦੇਈਦੀ ਹੈ, ਫਿਰ ਉਹ ਕਦਰ ਕਰਦਾ। ਤੇ ਉਡੀਕ ਕਰ ਰਹੇ ਸੀ। ਬੜੇ ਪ੍ਰੇਮ ਨਾਲ ਖੋਲ੍ਹ ਕੇ ਸਮਝਾਇਆ ਕਿ ਸ਼ਬਦ ਗੁਰਮੰਤਰ ਦੇ ਆਸਰੇ ਪੌੜੀ ਪੌੜੀ ਸੁਰਤ ਸ਼ਬਦ ਵਿੱਚ ਲਿਵਲੀਨ ਕਿਵੇਂ ਕਰੀਦੀ ਹੈ, ਕਿਵੇਂ ਫਿਰ ਜਗਿਆਸੂ ਨੂੰ ਦੇਹ ਭੁੱਲ ਜਾਂਦੀ ਹੈ ਤੇ ਕਿਸ ਤਰ੍ਹਾਂ ਇਸ ਤੋਂ ਪਰੇ ਹੋ ਕੇ ਸਾਖੀ ਦੇ ਸਰੂਪ ਵਿੱਚ ਮਗਨ ਹੋ ਜਾਈਦਾ ਹੈ। ਅਭਿਆਸ ਕਰਦਿਆਂ ਕਰਦਿਆਂ ਧਿਆਨ ਸਦਾ ਗੁਰਮੰਤਰ ਦੇ ਸਰੂਪ ਜਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰੱਖੀਦਾ ਹੈ। ਫਿਰ ਬਾਬਾ ਜੀ ਨੇ ਮਹਾਂਪੁਰਖਾਂ ਨੂੰ ਚਾਰ ਪੌੜੀਆਂ ਅਭਿਆਸ ਦੀਆਂ ਖੋਲ੍ਹ ਕੇ ਦੱਸੀਆਂ।
ਕਿਸ ਤਰ੍ਹਾਂ ਸਿਮਰਨ ਕਰਨਾ? ਬੈਖਰੀ ਰਸਨਾ ਦੁਆਰਾ, ਮੱਧਮ ਜੀਭ ਦੀ ਟੀਸੀ ਹਿੱਲੇ, ਹੋਰ ਮੂੰਹ ਨਾ ਹਿੱਲੇ। ਫੇਰ ਅਵਸਥਾ ਬਣ ਜਾਂਦੀ ਹੈ ਬਸੰਤੀ, ਸਵਾਸ ਸਵਾਸ ਸਵਾਸਾਂ ਦੁਆਰਾ। ਫਿਰ ਪਰਾ ਦੇ ਵਿੱਚ ਅਭਿਆਸ ਕਰਦਿਆਂ ਕਰਦਿਆਂ ਸੁਰਤੇ ਸਿੱਧ ਹੀ ਸੁਰਤ ਸ਼ਬਦ ਵਿੱਚ ਲੀਨ ਹੋ ਜਾਂਦੀ ਹੈ। ਤੇ ਅੱਛਾ, ਇੱਕ ਗੱਲ ਯਾਦ ਰੱਖਿਓ ਅਤਰ ਸਿੰਘ, ਸਤਿਗੁਰੂ ਜੀ ਦੀ ਹਜ਼ੂਰੀ ਦੀ ਸਦਾ ਹੀ ਲੋੜ ਰਹਿੰਦੀ ਹੈ। ਸਿੱਖ ਹਰ ਸਮੇਂ ਸਤਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਭਿਆਸ ਕਰੇ। ਜਦ ਚਿੱਤ ਡੋਲੇ ਬੇਨਤੀ ਕਰੇ, ਸਤਿਗੁਰੂ ਜੀ ਮਾੜਾ ਹਾਂ ਚੰਗਾ ਹਾਂ, ਮਹਾਰਾਜ ਹਾਂ ਤਾਂ ਤੇਰਾ ਹੀ, ਕੋਟ ਅਪਰਾਧ ਭਰੇ ਭੀ ਤੇਰੇ ਚੇਰੇ ਰਾਮ। ਤੇ ਗੁਰਮੁਖੋ, ਮਾਘ ਉੱਨੀ ਸੌ ਚੁਰਾਸੀ ਬਿਕਰਮੀ, ਵਾਹਿਗੁਰੂ, ਮਾਘ ਉੱਨੀ ਸੌ ਚੁਤਾਲੀ ਬਿਕਰਮੀ ਵਿੱਚ ਸੰਤ ਜੀ ਮਹਾਰਾਜ ਦੇ ਪਿਤਾ ਜੀ ਦਾ ਦੇਹਾਂਤ ਹੋ ਜਾਂਦਾ। ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। ਮਾਤਾ ਜੀ ਦੀ ਚਿੱਠੀ ਆਉਂਦੀ ਹੈ ਵੀ ਤੁਸੀਂ ਘਰੇ ਆ ਜਾਓ। ਮਹਾਂਪੁਰਖਾਂ ਨੇ ਜਵਾਬ ਦਿੱਤਾ, ਹਾਂ ਮਾਤਾ ਜੀ ਜ਼ਰੂਰ ਆਵਾਂਗੇ ਘਰੇ ਅਸੀਂ। ਫਿਰ ਸੰਮਤ ਉੱਨੀ ਸੌ ਚੁਤਾਲੀ ਬਿਕਰਮੀ ਸੱਤ ਜਨਵਰੀ ਅਠਾਰਾਂ ਸੌ ਸਤਾਸੀ ਈਸਵੀ ਬਣਦੀ ਹੈ। ਅਠਾਰਾਂ ਸੌ ਸਤਾਸੀ ਵਿੱਚ ਪਲਟਨ ਵਿੱਚ ਰਿਜ਼ਰਵ ਹੋਣ ਦਾ ਹੁਕਮ ਆਇਆ। ਫਿਰ ਮਹਾਂਪੁਰਖਾਂ ਨੇ ਜੋ ਉਸ ਵੇਲੇ ਪੂਰੇ ਛੇ ਫੁੱਟ ਉੱਚੇ, ਰੰਗ ਗੋਰਾ, ਸੁਡੌਲ ਸਰੀਰ, ਮੁੱਛ ਫੁੱਟ ਗੱਭਰੂ ਜਵਾਨ ਸੀ, ਮਹਾਂਪੁਰਖਾਂ ਦੀ ਅਵਸਥਾ ਰਿਜ਼ਰਵ ਕਰਵਾ ਲਈ, ਪਰ ਮਹਾਂਪੁਰਖ ਨਾ ਘਰੇ ਨਹੀਂ ਆਏ। ਕਿਉਂ? ਕਿਉਂਕਿ ਸੱਚੇ ਘਰ ਦੀ ਤਾਂਘ ਲੱਗ ਚੁੱਕੀ ਸੀ। ਇਸ ਦੀ ਖੋਜ ਉਹ ਜਿਹੜੇ ਘਰ ਦੀ ਵਾਰਤਾ ਗ੍ਰੰਥੀ ਸਿੰਘ ਜੀ ਨੇ, ਜੋਧ ਸਿੰਘ ਜੀ ਨੇ ਦੱਸੀ ਹੈ, ਜਿਹਦੇ ਬਾਰੇ ਗਿਆਨ ਕਰਵਾਇਆ, ਉਸ ਘਰ ਦੀ ਖੋਜ ਲਈ ਸਿੱਧੇ ਹਜੂਰ ਸਾਹਿਬ ਦੇ ਰਾਹ ਮਹਾਂਪੁਰਖ ਪੈ ਜਾਂਦੇ ਨੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਤੇ ਗੁਰਮੁਖੋ, ਪਿਤਾ ਜੀ ਦੇ ਚਲਾਣੇ ਦੀ ਖਬਰ ਨੇ ਮਨ ਤੇ ਸੱਟ ਮਾਰੀ ਹੈ। ਐ ਮਨਾ, ਇਹ ਦੁਨੀਆ ਜਿਹੜੀ ਇਹ ਤਾਂ ਚੱਲਦੀ ਸਰਾਂ ਹੈ। ਅੱਜ ਪਿਤਾ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਇਹ ਸਰੀਰ ਦਾ ਕੀ ਭਰੋਸਾ, ਕੱਲ੍ਹ ਨੂੰ ਆਪਾਂ ਵੀ ਜਾਣਾ, ਪਤਾ ਨਹੀਂ ਕਿਸ ਵੇਲੇ ਜਵਾਬ ਦੇ ਜਾਵੇ ਇਹ ਸਰੀਰ।
ਤੇ ਗੁਰਮੁਖੋ, ਕੁਦਰਤੀ ਇਹਨਾਂ ਦਿਨਾਂ ਵਿੱਚ ਰਿਜ਼ਰਵ ਤਾਂ ਆਪ ਜੀ ਨੇ ਕਰਵਾ ਲਈ ਮਹਾਂਪੁਰਖਾਂ ਨੇ, ਕਿਸੇ ਨੂੰ ਦੱਸਣ ਤੋਂ ਬਗੈਰ ਹੀ ਡੇਰਾ ਗਾਜੀ ਖਾਂ ਤੋਂ ਸਿੱਧਾ ਹਜ਼ੂਰ ਸਾਹਿਬ ਦੇ ਰਾਹ ਪੈ ਗਏ ਮਹਾਂਪੁਰਖ। ਚਿੱਤ ਬੜਾ ਉਪਰਾਮ ਸੀ, ਵੈਰਾਗ ਦੀ ਦਸ਼ਾ ਵਿੱਚ ਸੀ, ਮਨ ਵਿੱਚ ਠਾਣ ਲਿਆ ਸੀ ਕਿ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪੈਦਲ ਹੀ ਜਾਣਾ ਬਸ। ਬਸ ਫਿਰ ਹੁਣ ਕੀ ਸੀ, ਮੁਖ ਤੋਂ ਇੱਕ ਰਸ ਸਿਮਰਨ ਦੀ ਤਾਰ ਬੱਝ ਗਈ ਤੇ ਹਿਰਦੇ ਵਿੱਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਸਵੀਰ ਨੂੰ ਨਿਵਾਸ ਕਰ ਲਿਆ। ਇੱਕ ਰਾਤ ਦਿਨ ਰਾਤ ਮਹਾਂਪੁਰਖ ਇਸੇ ਧਿਆਨ ਵਿੱਚ ਮਗਨ ਤੁਰੇ ਜਾਂਦੇ। ਕਿਧਰੇ ਜੇ ਕਈ ਵਾਰ ਸਰੀਰ ਥੱਕ ਜਾਂਦਾ ਤਾਂ ਦੋ ਚਾਰ ਘੜੀਆਂ ਮਹਾਂਪੁਰਖ ਆਰਾਮ ਕਰ ਲੈਂਦੇ। ਧਰਮਸ਼ਾਲਾ ਤੋਂ ਕੋਈ ਨਾ ਕੋਈ ਰਸਤ ਪ੍ਰਸ਼ਾਦਾ ਪਾਣੀ ਮਹਾਂਪੁਰਖਾਂ ਨੇ ਲੈ ਲੈਣਾ, ਛਕ ਲੈਣਾ, ਫੇਰ ਤੁਰ ਪੈਣਾ। ਵੈਰਾਗ ਤੇ ਪ੍ਰੇਮ ਦਾ ਸਮੁੰਦਰ ਸੀ ਜਿਹੜਾ ਮਨ ਦੇ ਵਿੱਚ ਠਾਠਾਂ ਮਾਰ ਰਿਹਾ ਸੀ। ਕਿਹੜਾ ਵੇਲਾ ਹੋਵੇ ਸਤਿਗੁਰੂ ਪ੍ਰੀਤਮ ਦੀ ਦਰਗਾਹ ਦੇ ਵਿੱਚ ਅੱਪੜੀਏ, ਸਤਿਗੁਰੂ ਜੀ ਦੇ ਦਰਸ਼ਨ ਕਰੀਏ, ਚਰਨ ਧੂੜ ਵਿੱਚ ਲੇਟ ਕੇ ਸਰੀਰ ਨੂੰ ਪਵਿੱਤਰ ਕਰੀਏ। ਜਿਵੇਂ ਸਤਿਗੁਰੂ ਜੀ ਦੇ ਬਚਨ ਨੇ, ਧੂੜੀ ਵਿੱਚ ਲੁੜੰਦੜੀ ਸੋਹਾ ਨਾਨਕ ਤੈ ਸਹਿ ਨਾਲੇ। ਮਹਾਂਪੁਰਖ ਜਦੋਂ ਤੁਰਦੇ ਖੱਬਾ ਪੈਰ ਚੁੱਕਦੇ ਆਖਦੇ ਵਾਹਿ, ਤੇ ਸੱਜਾ ਪੈਰ ਚੁੱਕਦੇ ਆਖਦੇ ਗੁਰੂ, ਵਾਹਿਗੁਰੂ ਵਾਹਿਗੁਰੂ। ਇਸ ਤਰ੍ਹਾਂ ਇਹ ਧੁਨ ਸੀ ਜਿਹੜੀ ਇਸ ਧੁਨ ਵਿੱਚ ਮਸਤ ਹੋ ਕੇ ਨਾ ਸੌ ਸੌ ਮੀਲ ਮਹਾਂਪੁਰਖ ਤੁਰੇ ਜਾਂਦੇ। ਸੰਤ ਜੀ ਮਹਾਰਾਜ ਨੇ ਸੰਤ ਬਾਬਾ ਤੇਜਾ ਸਿੰਘ ਜੀ ਨਾਲ ਗੱਲਬਾਤ ਕਰਦਿਆਂ ਹੋਇਆਂ ਸਮਝਾਇਆ ਸੀ, ਦੱਸੀ ਸੀ ਕਿ ਜਿਹੜਾ ਗੁਰੂ ਕਾ ਸਿੱਖ ਹੈ ਨਾ, ਇਸ ਤਰ੍ਹਾਂ ਸ਼ਬਦ ਨਾਲ ਕਦਮ ਦੀ ਤਾਰ ਜੋੜ ਲਏ, ਰਾਤੋਂ ਰਾਤ ਸੌ ਸੌ ਕੋਹ ਵੀ ਜੇ ਨਸਿਆ ਜਾਵੇ ਨਾ, ਵਾਹਿਗੁਰੂ ਵਾਹਿਗੁਰੂ ਕਰਦਾ ਕਰਦਾ, ਕਹਿੰਦੇ ਇਹ ਸਿੱਖ ਥੱਕੇਗਾ ਨਹੀਂ। ਰਾਤ ਹੋ ਜਾਣੀ, ਮਹਾਂਪੁਰਖਾਂ ਨੇ ਫਿਰ ਕਿਸੇ ਨਾ ਕਿਸੇ ਪਾਸੇ ਇੱਕ ਪਾਸੇ ਲੱਗ ਕੇ ਨਾ ਮਹਾਂਪੁਰਖਾਂ ਨੇ ਆਰਾਮ ਕਰ ਲੈਣਾ, ਸੌਂ ਜਾਣਾ। ਅੰਮ੍ਰਿਤ ਵੇਲੇ ਸਤਿਗੁਰੂ ਜੀ ਦਾ ਹੁਕਮ ਯਾਦ ਕਰਕੇ ਫਿਰ ਕਿਸੇ ਨਦੀ ਟੋਭੇ ਦੇ ਕੰਢੇ ਜੰਗਲ ਦਿਸ਼ਾ ਹੋ ਕੇ ਇਸ਼ਨਾਨ ਕਰਦੇ, ਰੱਬੀ ਯਾਦ ਵਿੱਚ ਮਸਤ ਹੋ ਬੈਠਦੇ ਮਹਾਂਪੁਰਖ। ਨਿਤਨੇਮ ਦੇ ਮਗਰੋਂ ਫੇਰ ਤੁਰ ਪੈਂਦੇ। ਇਸ ਤਰ੍ਹਾਂ ਤੁਰਦਿਆਂ ਤੁਰਦਿਆਂ ਕਈ ਪਹਾੜਾਂ ਵਿੱਚ ਸਾਬਤ ਪੱਥਰ ਦੇ ਘੜੇ ਹੋਏ ਸ਼ਿਵਜੀ ਮਹਾਰਾਜ ਦੇ ਗੱਡੇ ਥੰਮ ਚਿੰਨ੍ਹ ਨਜ਼ਰ ਆਉਂਦੇ।
ਤਾਂ ਮਹਾਂਪੁਰਖਾਂ ਦੇ ਮਨ ਦੇ ਵਿੱਚ ਕਈ ਵਾਰ ਖਿਆਲ ਆ ਜਾਂਦਾ, ਜਦੋਂ ਉਹਨਾਂ ਥੰਮਾਂ ਨੂੰ, ਉਹਨਾਂ ਚਿੰਨ੍ਹਾਂ ਨੂੰ ਜਦੋਂ ਮਹਾਂਪੁਰਖ ਵੇਖਦੇ ਨਾ, ਉਹਨਾਂ ਪਹਾੜਾਂ ਦੀਆਂ ਚੋਟੀਆਂ ਨੂੰ, ਇਹਨਾਂ ਚੋਟੀਆਂ ਦੇ ਵਾਂਗ ਐਸਾ ਸਾਧਨ ਕਰੀਏ, ਇਹਨਾਂ ਚੋਟੀਆਂ ਦੇ ਵਾਂਗ ਇਸ ਮਨ ਨੂੰ ਅਹਿਲ ਕਰ ਲਈਏ, ਜਿਵੇਂ ਇਹ ਚੋਟੀਆਂ ਨਹੀਂ ਹਿੱਲਦੀਆਂ, ਮਨ ਐਸਾ ਟਿਕਾ ਲਈਏ, ਐਸਾ ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਨ, ਐਸਾ ਅਹਿਲ ਹੋ ਜਾਵੇ ਇਹ ਮਨ। ਤਿਸੈ ਸਰੇਵ ਹੋ ਪ੍ਰਾਣੀ ਹੋ ਜਿਸ ਦੈ ਨਾਉ ਪੱਲੇ, ਐਥੈ ਰਹੋ ਹੋ ਸੁਹੇਲਿਆ ਅੱਗੇ ਨਾਲ ਚੱਲੈ। ਘਰ ਬੰਦ ਹੋ ਸੱਚ ਧਰਮ ਕਾ ਗੱਡ ਗੱਡ ਥੰਮ ਅਹੱਲੈ, ਓਟ ਲੈਹੋ ਨਾਰਾਇਣ ਦੀਨ ਦੁਨੀਆ ਚੱਲੈ। ਨਾਨਕ ਪਕੜੇ ਚਰਨ ਹਾਰ ਤਿਸ ਦਰਗਹਿ ਮੱਲੈ। ਇਸ ਤਰ੍ਹਾਂ ਪ੍ਰੇਮ ਬੈਰਾਗ ਤੇ ਵਿਚਾਰ ਵਿੱਚ ਮੰਜ਼ਲਾਂ ਤੈਅ ਕਰਦਿਆਂ ਕਰਦਿਆਂ ਤੇ ਗੁਰਮੁਖ ਪਿਆਰੇ ਦੇ ਦਰਸ਼ਨ ਦਾ ਵਕਤ ਨੇੜੇ ਆ ਗਿਆ ਸੀ। ਹੁਣ ਉਂਝ ਤਾਂ ਸੰਤ ਜੀ ਦਾ ਸਾਰਾ ਸਫ਼ਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਹਾਜ਼ਰੀ ਵਿੱਚ ਹੀ ਸੀ, ਪਰ ਜਦੋਂ ਇੱਕ ਦਿਨ ਪਿਛਲੇ ਪਹਿਰ ਦੂਰੋਂ ਨੰਦੇੜ ਸ਼ਹਿਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਰਮੰਦਰ ਦਾ ਸੁਨਹਿਰੀ ਕਲਸ਼ ਨਜ਼ਰ ਆਇਆ ਨਾ, ਮਨ ਪ੍ਰੇਮ ਦੀ ਇੱਕ ਬਿਸਮਾਦ ਰੰਗਣ ਵਿੱਚ ਰੰਗਿਆ ਗਿਆ। ਆਹਾ, ਹੁਣ ਉਸ ਭਾਗਾਂ ਵਾਲੀ ਧਰਤੀ ਦੇ ਦਰਸ਼ਨ ਹੋਣਗੇ ਜਿੱਥੇ ਮੇਰੇ ਚੋਜੀ ਪਿਤਾ ਨੇ ਮੀਰੀ ਤੇ ਪੀਰੀ ਦੇ ਕਈ ਕੌਤਕ ਵਰਤਾਏ, ਜਿੱਥੇ ਖਾਲਸਾ ਜੀ ਨੂੰ ਕਾਮਲ ਫਕੀਰੀ ਦਾ ਨਕਸ਼ਾ ਖਿੱਚ ਕੇ ਵਿਖਾਇਆ ਸੀਗਾ ਮਹਾ ਮਹਾਰਾਜ ਨੇ, ਜਿੱਥੇ ਮਾਧੋ ਦਾਸ ਵੈਰਾਗੀ ਨੂੰ ਉਸ ਦਾ ਮਾਨ ਤੋੜ ਕੇ ਇੱਕ ਨਿਗਾਹ ਨਾਲ ਨਿਵਾਜਿਆ ਤੇ ਬੰਦਾ ਸਿੰਘ ਬਹਾਦਰ ਬਣਾ ਕੇ ਆਪਣੀ ਖਾਸ ਸੇਵਾ ਬਖਸ਼ੀ, ਜਿੱਥੇ ਆਪਣੇ ਕਲੇਜੇ ਵਿੱਚ ਖੰਜਰ ਮਰਵਾ ਕੇ ਖਾਲਸੇ ਨੂੰ ਅੰਤਮ ਬਲਿਦਾਨ ਦਾ ਮਹਾਰਾਜ ਨੇ ਸਬਕ ਸਿਖਾਇਆ ਸੀ। ਸਦਕੇ ਜਾਵਾਂ, ਬਲਿਹਾਰ ਜਾਵਾਂ ਇਸ ਧਰਤੀ ਤੋਂ, ਜਿਸ ਦੇ ਕਿਣਕੇ ਕਿਣਕੇ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਅਰਸ਼ੀ ਗੂੰਜ ਆ ਰਹੀ ਹੈ। ਹੁਣ ਹਜੂਰ ਸਾਹਿਬ ਗੁਰਮੁਖੋ ਮਹਾਂਪੁਰਖ ਪਹੁੰਚ ਗਏ ਨੇ।
ਸਭ ਸੱਚ ਹੈ, ਜਾਏ।
ਅੱਗੇ ਦਾ ਜਿਹੜਾ ਜਿਸ ਤਰ੍ਹਾਂ ਮਹਾਂਪੁਰਖ ਜਾ ਕੇ ਦਰਸ਼ਨ ਕਰਦੇ ਨੇ, ਦਰਸ਼ਨ ਕਰਨ ਦਾ ਸਾਰਾ ਜਿਹੜਾ ਬਿਰਤਾਂਤ, ਸਾਰਾ ਨਕਸ਼ਾ ਆਪ ਸਰਬੱਤ ਸੰਗਤਾਂ ਦੇ ਰੂਬਰੂ ਕਰਵਾਇਆ ਜਾਏਗਾ।
ਰਾਗ ਕੀ ਹੈ? ਸੰਗੀਤ। ਸੰਗੀਤ ਇੱਕ ਮਨਾਂ ਦੀਆਂ ਤਾਰਾਂ ਨੂੰ ਛੇੜਨ ਵਾਲਾ, ਮਨਾਂ ਦੀਆਂ ਤਾਰਾਂ ਨੂੰ ਛੇੜ ਦਿੰਦਾ ਹੈ।
ਬੇਨਤੀ ਹੈ ਆਪ ਵੀ ਸ਼ਰਵਣ ਕਰੋ ਇਤਿਹਾਸ, ਹੋਰ ਸੰਗਤਾਂ ਨੂੰ ਸ਼ੇਅਰ ਕਰਕੇ ਵੀ ਸ਼ਰਵਣ ਕਰਾਓ, ਸੁਣਾਓ, ਸਾਂਝ ਪਾਓ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਬਾਜ਼ਾਰ ਬਾਹਰ
ਬੜਾ ਆਨੰਦਮਈ ਇਤਿਹਾਸ ਹੈ ਮਹਾਂਪੁਰਖਾਂ ਦਾ।
ਬਾਣੀ ਆਈ ਹੈ।
ਇਤਿਹਾਸ ਸੁਣਾਉਂਦਿਆਂ ਵਾਚਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ।
ਤੇ ਮਰਦਾਨਾ ਜਦੋਂ ਰਬਾਬ ਦੀਆਂ ਕਰਬਾਂ ਤੇ ਰਬਾਬ ਦੀਆਂ ਕਰਬਾਂ ਤੇ ਗੋਡੇ ਲਾਉਂਦਾ,
ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣਾ।
ਆਵਾਜ਼ ਆਉਂਦੀ ਗੁਰੂ ਗ੍ਰੰਥ ਧੰਨ ਗੁਰੂ ਨਾਨਕ ਸ਼ੁਰੂ ਹੁੰਦਾ ਹੈ,
ਗਜਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।